ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਇੱਕ ਹੋਰ ਵੀਡੀਓ ਤੁਹਾਨੂੰ ਦਿਖਾਉਣੇ ਆ ਸਟੇਟ ਰਾਜਸਥਾਨ ਤੇ ਰਾਜਸਥਾਨ ਦੇ ਵਿੱਚ ਪਿੰਡ ਸਾਹਿਬ ਸਿੰਘ ਵਾਲਾ। ਇਹ ਪਿੰਡ ਜ਼ਿਲ੍ਹਾ ਸ੍ਰੀ ਗੰਗਾਨਗਰ ਦਾ ਹੈ। ਗੰਗਾਨਗਰ ਤੋਂ ਸ੍ਰੀ ਕਰਨਪੁਰ ਵਾਲੀ ਸੜਕ ਦੇ ਉੱਤੇ ਇਹ ਡੇਅਰੀ ਫਾਰਮ ਹੈ, ਗੁੰਦਾਰਾ ਡੇਅਰੀ ਫਾਰਮ, ਤੇ ਬਾਈ ਜੀ ਹੋਰਾਂ ਕੋਲ ਵਪਾਰ ਦਾ ਕੰਮ ਹੈ। ਭਾ ਜਿਵੇਂ ਰਾਜਸਥਾਨ ਦੀਆਂ ਜਦੋਂ ਵੀ ਵੀਡੀਓ ਬਣਾਉਣੇ ਆ ਜਾਂ ਇਸ ਬਾਈ ਕੋਲੋਂ ਵੀਡੀਓ ਬਣਾਉਣੇ ਆ ਤਾਂ ਉਹਦੇ 'ਚ ਦੱਸਦੇ ਹੁੰਦੇ ਆ ਵੀ ਇੱਥੇ ਜੋ ਵੀ ਰੇਟ ਰੱਖਿਆ ਜਾਂਦਾ ਉਹ ਘਰ ਪਹੁੰਚਦਾ ਹੁੰਦਾ ਲਗਭਗ 500 ਕਿਲੋਮੀਟਰ ਤੱਕ। ਰੇਟ ਅੱਜ ਜਿਹੜੇ ਸ਼ੁਰੂ ਹੋਣਗੇ ਉਹ 40,000 ਤੋਂ ਲੈ ਕੇ 1,20,000 ਤੱਕ ਦੇ ਭਾਅ ਹੈ। ਸਾਰੀਆਂ ਗਾਵਾਂ ਤੁਹਾਨੂੰ ਦਿਖਾਊਂਗਾ, ਵੀਡੀਓ ਨੂੰ ਐਂਡ ਤੱਕ ਦੇਖਿਓ। ਬੇਨਤੀ ਹਮੇਸ਼ਾ ਹਰੇਕ ਵੀਡੀਓ 'ਚ ਹੁੰਦੀ ਹੈ ਵੀ ਜਿਹੜਾ ਪਸ਼ੂ ਤੁਸੀਂ ਖਰੀਦਣਾ ਚਾਹੁੰਦੇ ਹੋ ਉਹਨੂੰ ਆ ਕੇ ਦੇਖਿਆ ਕਰੋ, ਆਪਦੀ ਸਮਝ ਨਾਲ ਖਰੀਦਿਆ ਕਰੋ। ਨੰਬਰ ਸਕਰੀਨ ਉੱਤੇ ਸਿੱਧਾ ਬਾਈ ਦਾ ਚੱਲਦਾ ਰਹੂਗਾ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਸ਼ੁਰੂਆਤ ਇਸ ਪਾਸੇ ਤੋਂ, ਉਦੋਂ ਬਾਅਦ ਤੁਹਾਨੂੰ ਲਾਸਟ ਉੱਤੇ ਜਾਂਦਿਆਂ ਕਈ ਨਗ ਦਿਖਾ ਦਿੰਦੇ ਜਿਹ 'ਚ ਕੁਛ ਕ੍ਰਾਸ ਬਰੀਡ ਗਾਵਾਂ ਵੀ ਅੱਜ ਬਾਈ ਕੋਲ ਵਿਕਰੀ ਵਾਲੀਆਂ ਮੌਜੂਦ ਆ। ਮਿਲਦੇ ਹਾਂ ਬਾਈ ਨੂੰ, ਜਾਣਕਾਰੀ ਲੈਂਦੇ ਹਾਂ। ਮਨਜੀਤ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮਨਜੀਤ ਬਾਈ, ਰੂਟੀਨ ਚ ਆਈ ਜਾਂਦੇ ਆ ਬਸ?
ਹਾਂਜੀ, ਬਿਲਕੁਲ ਜੀ।
ਭਾਅ ਅੱਜ 40,000 ਤੋਂ ਸ਼ੁਰੂ ਹੋ ਜਾਊਗਾ।
ਹਾਂਜੀ, ਭਾਅ 40,000 ਤੋਂ ਲੈ ਕੇ 1,20,000 ਤੱਕ ਹੈ, 500 ਕਿਲੋਮੀਟਰ ਘਰ ਪਹੁੰਚ।
ਠੀਕ ਹੈ ਬਾਈ।
ਹਾਂਜੀ।
ਮਨਜੀਤ ਬਾਈ, ਪਹਿਲੇ ਨੰਬਰ ਤੇ ਗਾਂ ਖੜੀ ਹੈ ਇਸ ਸਾਈਡ ਤੇ।
ਹਾਂਜੀ, ਇਹ ਚਾਰ ਦੰਦ ਵੱਛੀ ਹੈ ਜੀ।
ਕੀ
3 ਦਿਨਾਂ ਦੀ ਸੂਈ ਹੈ, ਹੁਣ 18 ਕਿਲੋ ਇਹਦੇ ਬੋਲਾ ਤਿਆਰ ਹੈ।
ਭਾਅ ਬਾਈ ਇਹਦਾ?
ਇਹਦਾ 95,000 ਦੀ ਪਹੁੰਚ ਕਰਾ ਦਾਂਗੇ 500 ਕਿਲੋਮੀਟਰ।
ਠੀਕ ਹੈ। ਬੱਚਾ ਕੀ ਇਹਨੇ ਦਿੱਤਾ ਬਾਈ?
ਮਗਰ ਵੱਛਾ ਜੀ।
ਤੋਰੀ ਬਾਈ ਇਹਨੂੰ।
ਤੋਰੀ।
ਦੋਸਤੋ, ਬੱਚਾ ਵੱਛਾ ਹੈ, ਚਾਰ ਦੰਦ ਹੈ, 95,000 ਚ ਘਰੇ ਪਹੁੰਚ ਜੂਗੀ। ਪੰਜਾਬ 'ਚ ਕਿਤੇ ਵੀ ਬੈਠੇ ਹੋ, ਕਿਉਂਕਿ 500 ਕਿਲੋਮੀਟਰ ਤੱਕ ਪਹੁੰਚ ਹੈ ਤੇ ਗੰਗਾਨਗਰ ਦੇ ਬਿਲਕੁਲ ਨਾਲ ਦਾ ਪਿੰਡ ਹੈ, ਸੋ ਬਹੁਤਾ ਦੂਰ ਨਹੀਂਗਾ ਇਹ। ਆਪਾਂ ਜੇ ਗੱਲ ਕਰੀਏ ਦੋਸਤੋ ਪੰਜਾਬ ਤੋਂ, ਸਿਰਫ 3 ਦਿਨਾਂ ਦੀ ਸੂਈ, 18 ਕਿਲੋ ਬੌਲਾ ਜਿਹੜਾ ਉਹ ਤੁਸੀਂ ਲਿਜਾ ਸਕਦੇ ਹੋ ਚੋ ਕੇ ਇੱਥੋਂ।
23-24 ਲੀਟਰ ਦੁੱਧ ਆਰਾਮ ਨਾਲ ਦੇ ਦੂ ਜੀ ਵੱਛੀ।
ਠੀਕ ਹੈ, 23-24 ਲੀਟਰ ਦੁੱਧ ਦੇਊ।
ਹਾਂਜੀ।
ਢਾਂਚਾ ਖੈਰ ਚੰਗਾ ਦੋਸਤੋ, ਦੁੱਧ ਇਹਨੇ ਪਾਉਣਾ ਹੀ ਹੈ, ਪੇਟ ਦਾ ਸਾਈਜ਼ ਸੋਹਣਾ ਹੈ, ਹਵਾਨਾ ਫਿਟਿੰਗ ਵਾਲਾ, ਥੋੜੀ ਥੋੜੀ ਭਲੂਣ ਤੁਹਾਨੂੰ ਨਜ਼ਰ ਆਊਗੀ ਜਿਹੜੀ ਧੁੰਨੀ ਤੇ ਹਜੇ ਵੀ ਹੈ।
ਬੱਚਾ ਉਠਾ ਲੈ।
ਬੱਚੇ ਦੀ ਖਿੱਚ ਕਰਦੀ ਹੈ ਤਾਜੀ ਸੂਈ ਕਰਕੇ, ਤੇ ਬੱਚਾ ਬਾਈ ਨੇ ਚੱਕ ਲਿਆ। ਵੈਸੇ weight ਕਾਫੀ ਹੈ ਕਿਉਂਕਿ ਗਾਂ ਵੱਡੀ ਹੈ ਤੇ ਵੱਡੇ ਬੱਚੇ ਪਾਊਗੀ।
ਤੋਰ।
ਹਵਾਨਾ ਬੜਾ ਸੋਹਣਾ ਫਿਟਿੰਗ ਵਾਲਾ ਦੋਸਤੋ। 95,000 ਚ ਘਰੇ ਪਹੁੰਚ ਜਾਣੀ ਹੈ ਵੈੜ, ਜਿਹਨੂੰ ਪਸੰਦ ਆਵੇ ਕੰਟੈਕਟ ਕਰ ਸਕਦੇ ਹੋ ਤੁਸੀਂ ਬਾਈ ਦੇ ਨਾਲ, ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਫੁੱਲ ਹਾਈਟ ਲੈਂਥ ਵਾਲੀ ਹੈ, ਚੰਗੀ ਸਾਂਭ ਲਓਗੇ ਅਗਲੇ ਸੂਏ ਚ ਵੱਧ ਕੇ ਵਿਕੂਗੀ। ਕਿੰਨੇ ਦੀ ਵੇਚ ਲਿਓ?
1.5 ਲੱਖ ਦੀ ਵੱਛੀ ਹੈ ਜੀ। ਜੇ ਆ ਸਿਆਲ ਹੁੰਦਾ ਤੇ ਇਹ ਵੀ 1,30,000 ਦੀ ਸੀ।
ਸਹੀ ਲਿਆ ਬਾਈ ਵਾਪਸ।
ਇਹ ਗਰਮੀ ਦੇ ਰੇਟ ਹੈ ਤੇ ਗਰਮੀ ਦੇ ਦੁੱਧ ਦੱਸਿਆ ਆਪਾਂ ਵੀ 24-25 ਕਿਲੋ ਦੇ ਦੂਗੀ, ਨਹੀਂ ਤਾਂ 30 ਲੀਟਰ ਵਾਲੀ ਵੱਛੀ ਸੀ।
ਸੋ ਠੀਕ ਹੈ।
ਹਾਂਜੀ।
ਸੋ ਦੁੱਧ ਦੋਸਤੋ ਗਰਮੀ ਕਰਕੇ ਬਾਈ ਕਹਿੰਦਾ ਇਹਨਾਂ, ਵੈਸੇ ਕੱਦ ਕਾਠ ਚੰਗਾ, ਪਿੱਠ ਪੂੜਾ ਖੁੱਲਾ ਹੈ, ਤਾਂ ਦੁੱਧ ਇਦਾਂ ਦੀਆਂ ਗਾਵਾਂ ਪਾ ਹੀ ਦਿੰਦੀਆਂ ਆਪਾਂ ਨੂੰ।
ਬੱਚਾ ਉਠਾ ਲੈਣਾ।
ਸੋ ਢਾਂਚਾ ਦੇਖੋ, ਥਣ ਹਵਾਨਾ ਦੇਖੋ, ਵੱਛੇ ਦਾ ਮੋਹ ਕਾਫੀ ਕਰਦੀ ਕਿਉਂਕਿ ਤਾਜੀ ਸੂਈ ਵੀ ਹੈ। ਸੋ ਇਹ ਪਹਿਲੇ ਨੰਬਰ ਤੇ ਗਾਂ ਸੀਗੀ ਦੱਸੋ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ।
ਹਾਂ,
ਇਹ ਤੋਂ ਬਾਅਦ 'ਚ ਇੱਕ ਹੋਰ ਵੈੜ ਇਹ ਤੋਂ ਅੱਗੇ 2 ਨੰਬਰ ਤੇ। ਮਨਜੀਤ ਬਾਈ, 2 ਨੰਬਰ ਤੇ ਜਿਹੜੀ ਗਾਂ।
ਇਹ 3 ਦਿਨਾਂ ਦੀ ਸੂਈ ਹੈ ਜੀ।
ਠੀਕ ਹੈ।
ਇਹਦੇ 20 ਕਿਲੋ ਹੁਣ ਦੁੱਧ ਤਿਆਰ ਹੋਣਾ।
ਬੱਚਾ ਇਹਦੇ?
ਮਗਰ ਇਹਦੇ ਆ ਵੱਛਾ ਜੀ।
ਠੀਕ ਹੈ, ਬੱਚਾ ਇਹਦੇ ਨਾਲ।
ਹਾਂਜੀ।
ਬਾਈ ਕੀ ਡਿਮਾਂਡ ਇਹਦੀ?
ਇਹਦੀ 1,20,000 ਦੀ ਪਹੁੰਚ ਕਰਾ ਦਾਂਗੇ ਜੀ।
ਠੀਕ ਹੈ।
ਹਾਂਜੀ।
ਸੂਆ ਇਹਦਾ ਕਿੰਨਾ?
ਇਹ ਦੂਜੇ ਸੂਏ ਸੂਈ ਹੈ, ਮੂੰਹ ਛਿੱਗੀ ਹੈ ਜੀ। ਹਾਂਜੀ।
ਓਕੇ, ਤੋਰ ਦੀ ਬਾਈ। ਦੋਸਤੋ ਵੈਸੇ ਛੋਟੀ ਉਮਰ 'ਚ ਦਿਸਦੀ ਹੈ। ਇੱਕ ਮਿੰਟ ਬਾਈ, ਖੜੀ ਰਹਿਣ ਦੀ। ਥਣ ਦੇਖੋ, ਹਵਾਨੇ ਤੇ ਨਾੜਾਂ ਦੇਖ ਲਓ ਜੇ, ਥਣ ਦਾ ਸਾਈਜ਼ ਵੀ ਸੋਹਣਾ, ਢਾਂਚਾ ਚੰਗਾ। ਲਿਆ ਬਈ, 1,20,000 ਚ ਘਰੇ ਪਹੁੰਚੂਗੀ।
ਬਾਕੀ ਅਡਰ ਉਡਰ ਬਹੁਤ ਸੋਹਣਾ, ਬਿਲਕੁਲ ਕੰਪੈਕਟ ਲੱਗੇ।
ਸਹੀ।
ਹਾਂਜੀ।
ਸੋ ਹਵਾਨਾ ਦੇਖਿਓ ਦੋਸਤੋ ਇਹਦਾ ਤੁਸੀਂ, ਸਿੱਧੀ ਲੈ ਜਾ ਗੇਟ ਵੱਲ ਨੂੰ ਭਾਵੇਂ। ਢਾਂਚਾ ਇਹਦਾ ਵੀ ਬਹੁਤ ਸੋਹਣਾ ਦੋਸਤੋ, ਖੁੱਲੀ ਡੁੱਲੀ ਵੈੜ ਹੈ। 1,20,000 ਚ ਘਰੇ ਪਹੁੰਚ 500 ਕਿਲੋਮੀਟਰ ਤੱਕ। ਰੇਟ ਜਿਹੜੇ ਆ ਕੁਛ ਮਾਨਤਾਨ ਵੀ ਹੋ ਜਾਣਾ ਹੁੰਦਾ। ਬਾਕੀ ਇਹਦੇ ਵਿੱਚੋਂ ਇਹ ਵੀ ਧਿਆਨ ਚ ਰੱਖੋ ਵੀ ਵਿੱਚ ਕਿਰਾਇਆ ਵੀ ਆ, ਉਹ 5000 ਆ, 4000 ਆ, ਜਿੰਨਾ ਵੀ ਹੋਊਗਾ ਉਹ ਤੁਹਾਨੂੰ ਨਹੀਂ ਪਊਗਾ, ਮਤਲਬ ਇਸੇ ਰੇਟ ਦੇ ਵਿੱਚ ਬਾਈ ਨੇ ਉਹਨੂੰ ਇਨਕਲੂਡ ਕਰ ਲਿਆ।
ਬੰਦ।
ਤੁਸੀਂ ਘਰ ਪਹੁੰਚ ਦੇ ਹਿਸਾਬ ਤੇ ਸੌਦਾ ਕਰੋਗੇ। ਦੁੱਧ ਭਾਵੇਂ 2 ਟਾਈਮ ਚੋ ਲਿਓ, ਸੂਈ ਸਵਾਈ ਗਾਂ ਦਾ ਦੁੱਧ ਤੁਹਾਨੂੰ ਦੱਸਿਆ ਗਿਆ।
27-28 ਕਿਲੋ ਦੁੱਧ ਆਰਾਮ ਨਾਲ ਦੇ ਦੂ ਜੀ ਵੱਛੀ।
ਠੀਕ ਹੈ।
ਹਾਂਜੀ।
ਸੋ 1,20,000 ਚ ਸੋਹਣਾ ਹਵਾਨਾ ਹੈ, ਚੰਗਾ ਢਾਂਚਾ ਦੋਸਤੋ, ਉੱਤੋਂ ਖੁੱਲੀ ਫੁੱਲ ਹੈ ਵੈੜ, ਥਣ ਸੋਹਣੇ ਆ, ਥਣਾਂ 'ਚ ਬਿੱਥੀ ਵੀ ਚੰਗੀ ਹੈ। ਇਹ ਤੋਂ ਬਾਅਦ 3 ਨੰਬਰ ਤੇ ਤੁਹਾਨੂੰ ਗਾਂ ਦਿਖਾਉਣੇ ਆ। ਕਿੰਨਵਾਂ ਸੂਆ?
3 ਨੰਬਰ ਤੇ ਵੱਛੀ ਪਹਿਲੇ ਸੂਈ ਹੈ ਜੀ।
ਠੀਕ ਹੈ,
ਹਾਂਜੀ। ਮਗਰ ਵੀ ਇਹਦੇ ਵੱਛੀ ਹੈ, ਕੱਲ ਹੀ ਸੂਈ ਹੈ।
ਕੱਲ੍ਹ ਹੀ ਸੂਈ ਆ, ਵੱਛੀ ਵਾਲੀ ਵੈੜ।
ਹਾਂਜੀ।
ਇਹਦੀ ਬਾਈ ਪਹੁੰਚ
ਇਹਦੀ 95,000 ਦੀ ਪਹੁੰਚ ਕਰਾ ਦਾਂਗੇ ਜੀ।
ਦੱਸੋ 95,000 ਚ ਨਾਲ ਵੱਛੀ ਹੈ। ਤੋਰ ਦੇ ਬਾਈ। ਸੂਆ ਪਹਿਲਾ, ਕੱਲ੍ਹ ਹੀ ਸੂਈ ਹੈ, ਇਹ ਵੀ ਤਾਜੀ ਸੂਈ ਹੈ। ਖਿੱਚ ਬੱਚੇ ਦੀ
ਜਿਹੋ ਜੀ ਮਾਂ ਹੈ ਉਹ ਜੀ ਵੱਛੀ ਹੈ ਜਮਾਂ ਸੇਮ।
ਉਹ ਚੰਗੀ।
ਤੇ 20 ਤੋਂ ਪਲੱਸ ਵੱਛੀ ਨੇ ਖੁੱਲ੍ਹਾ ਹੀ ਦੁੱਧ ਦੇ ਦੇਣਾ, 16 ਕਿਲੋ ਹੁਣ ਹੋਊਗਾ ਜੀ।
ਠੀਕ ਹੈ, ਹਜੇ ਕੱਲ੍ਹ ਹੀ ਸੂਈ ਹੈ। 95,000 ਚ ਵੱਛੀ ਵਾਲੀ ਵੈੜ ਦੀ ਪਹੁੰਚ ਹੋਣੀ ਹੈ। ਢਾਂਚਾ ਵੀ ਸੋਹਣਾ ਹੈ, HF ਦਾ ਸ਼ੌਂਕ ਵੀ ਪੂਰਾ ਕਰੂਗੀ, ਫਿਕਸ ਜਿਹਾ ਹਵਾਨਾ ਹੈ। ਸੋ ਇਹ ਤਾਜੀ ਸੂਈ ਵੀ,
ਬੰਦ।
ਇਹ ਇਹਦੇ ਨਾਲ ਵੱਛੀ ਦੱਸੋ 95,000 ਚ ਘਰ ਪਹੁੰਚ ਪੰਜਾਬ ਚ ਜਾਂ 500 ਕਿਲੋਮੀਟਰ ਤੱਕ। ਇੱਕ ਹੋਰ ਵੈੜ ਇਹਦੋਂ ਅੱਗੇ। ਮਨਜੀਤ ਭਾਈ ਕੀ ਡਿਟੇਲ ਹੈ?
ਇਹ ਦੋਂਦੀ ਹੈ ਜੀ ਮੂੰਹ ਵੱਛੀ, ਪਰਸੋਂ ਸੂਈ ਹੈ, ਹੁਣ 17 ਕਿਲੋ 18 ਕਿਲੋ ਦੁੱਧ ਤੇ ਜਮਾਂ ਤਿਆਰ ਹੈ।
ਕਦੋਂ ਕੁ ਸੂਈ ਹੈ? ਬਾਈ ਇਹਦੀ ਡਿਮਾਂਡ
ਇਹਦੀ 1,05,000 ਦੀ ਪਹੁੰਚ ਕਰਾ ਦਾਂਗੇ।
1.5 ਦੀ ਦੋਸਤੋ। ਵੈੜ ਦਾ ਵਿੱਤ ਦੇਖ ਲਓ ਤੇ ਹਵਾਨਾ ਦੇਖ ਲਿਓ, ਥਾਣਾ ਚ ਵਿੱਥੀ ਸੋਹਣੀ ਤੇ ਦੋ ਦੰਦ ਵੈੜ।
ਮੂੰਹੋਂ ਦੋਂਦੀ ਹੈ ਜੀ, ਦੰਦ ਆ ਕਹਿਣ ਵਾਲੇ ਨਹੀਂ ਵਿਖਾਉਣ ਵਾਲੇ ਆ, ਚਾਹੇ ਕੋਈ ਪੱਟ ਕੇ ਦੇਖ ਸਕਦਾ, ਨਾਲ ਤਸੱਲੀ ਕਰਕੇ ਲੈ ਜੀ।
ਠੀਕ ਹੈ, ਠੀਕ ਹੈ, ਓਕੇ। ਹਵਾਨਾ ਸੋਹਣਾ ਹੈ, ਦੁੱਧ ਵਾਲੀ ਵੈੜ ਆ ਦੋਸਤੋ, ਇਹਨੇ ਦੁੱਧ ਸੋਹਣਾ ਦੇਣਾ, ਬਾਕੀ ਸਾਂਭਣੀ ਤੁਸੀਂ ਹੈ।
ਹੁਣੇ 17-18 ਕਿਲੋ ਹੁਣੇ ਤਿਆਰ ਆ ਜੀ, 25 ਕਿਲੋ ਦੁੱਧ ਵੱਛੀ ਨੇ ਖੁੱਲਾ ਹੀ ਦੇ ਦੇਣਾ।
ਠੀਕ ਹੈ।
ਬਾਕੀ ਅਡਰ ਉਡਰ ਬਹੁਤ ਸੋਹਣਾ ਲੱਗਿਆ।
ਦੀ ਬਣਾਵਟ ਬੜੀ ਚੰਗੀ ਹੈ।
ਹਾਂ, ਹਾਈਟ ਵੀ ਬਹੁਤ ਹੈ ਜੀ।
ਭਲੂਣ ਹੈ ਹਜੇ ਥੋੜੀ ਥੋੜੀ ਹਵਾਨੇ ਦੇ ਉੱਤੇ ਥੱਲੇ ਤੁਹਾਨੂੰ।
ਪਰਸੋਂ ਹੀ ਸੂਈ ਹੈ ਜੀ ਇਹ ਵੀ।
ਸੋ ਹਜੇ ਪਰਸੋਂ ਦੀ ਸੂਈ। ਕੁਛ ਕ੍ਰਾਸ ਬਰੀਡ ਗਾਵਾਂ ਤੁਹਾਨੂੰ ਦਿਖਾਉਣੇ ਆ। ਗਰਮੀ ਵਾਸਤੇ ਕਈ ਭਰਾ ਪੁੱਛਦੇ ਹੁੰਦੇ ਆ, ਤਾਂ ਉਹਨਾਂ ਵਾਸਤੇ ਗਾਵਾਂ। ਬਾਈ, ਇਦੋਂ ਅੱਗੇ ਜਿਹੜੀ ਗਾਂ ਦਿਖਾਵਾਂਗੇ ਆਪਾਂ।
ਇਹ ਦੂਜੇ ਸੂਏ ਸੂਗੀ ਜੀ।
ਕਿ ਸੂਪੀ ਕੇ
ਨਹੀਂ, ਸੂਣ ਵਾਲੀ ਹੈ ਜੀ। ਅਜੇ 10-12 ਦਿਨ ਪਏ ਇਹਦੇ।
ਕਿੰਨੇ ਕੁ ਦਿਨ? ਠੀਕ ਹੈ।
ਤੇ ਦੋਵੇਂ ਪਾਸੇ ਬਹਿ ਕੇ ਚੋ ਸਕਦੇ ਹੋ, ਇਹੋ ਜੀ ਠੰਡੀ ਗਾਂ ਹੈ।
ਠੀਕ ਹੈ ਬਾਈ,
ਪਹਿਲਾਂ ਨੇ 22-23 ਲੀਟਰ ਦੁੱਧ ਦਿੱਤਾ ਜੀ ਇਹਨੇ।
ਕੀ ਡਿਮਾਂਡ ਰਹੂਗੀ?
ਇਹਦੀ 1,05,000 ਦੀ ਪਹੁੰਚ ਇਹਦੀ ਕਰਾ ਦਾਂਗੇ।
ਠੀਕ ਹੈ, 1.5 ਦੀ ਦੋਸਤੋ ਕ੍ਰਾਸ ਬਰੀਡ ਗਾਂ, ਐਚਐਫ ਨਾਲ ਕ੍ਰਾਸ ਬਰੀਡ ਹੈ, ਠੰਡੀ ਵੀ ਰਹੂਗੀ।
ਹਾਂਜੀ, ਬਹੁਤ ਭਾਰੀ ਆ, ਮੱਝਾਂ ਵਰਗੀ ਗਾਂ ਹੈ ਜੀ।
ਦੋਨੇ ਪਾਸੇ ਬਾਈ ਕਹਿੰਦਾ ਬਹਿ ਕੇ ਮਿਲਕਿੰਗ ਕਰਾ ਲੂਗੀ, ਇੰਨੀ ਕੁ ਸੀਲ ਅੱਜ ਲੱਗਦੀ ਹੈ। ਬਾਕੀ ਜਦੋਂ ਸੂਪ ਹੋਊਗੀ ਉਦੋਂ ਕਨਫਰਮ ਹੋ ਜਾਣਾ। ਫੁੱਲ ਵਜਣਾ ਦੱਸੋ, ਮੱਝਾਂ ਵਰਗਾ ਢਾਂਚਾ ਹੈ।
ਕਮਾਲ।
1.5 ਚ ਇਹਦੀ ਪਹੁੰਚ ਹੋਊਗੀ। ਇਹ ਰਾਜਸਥਾਨ ਦੀ ਬਰੀਡ ਹੈ ਦੋਸਤੋ, ਇਹ ਗਰਮੀ ਘੱਟ ਮਨਾਉਣ।
ਇਹ HF ਦਾ ਤੇ ਸਾਹੀਵਾਲ ਦਾ ਕ੍ਰੋਸ ਹੈ ਜੀ। ਹਾਂਜੀ,
HF Sahiwal cross. ਇੱਕ ਹੋਰ ਤੁਹਾਨੂੰ ਸਾਹੀਵਾਲ ਪੱਖ ਚ ਪੈਂਦੀ ਕਾਫੀ ਕਲਰ ਦੇ ਵਿੱਚ ਗਾਂ ਦਿਖਾਉਣਾ। ਹਵਾਨਾ ਕਾਫੀ ਚੰਗਾ ਤਿਆਰ ਕਰੀ ਬੈਠੀ ਹੈ। ਮਨਜੀਤ ਬਾਈ, ਕੀ ਡਿਟੇਲ ਹੈ ਇਹਦੀ?
ਇਹ ਵੈੜ ਦੂਜੇ ਸੂਏ ਸੂਗੀ ਜੀ, ਅਜੇ 7-8 ਦਿਨ ਬਾਕੀ ਹੈ ਇਹਦੇ।
ਕਿੰਨਾ ਚਿਰ ਲੈ ਜੂ ਹਜੇ? ਇਹਦੀ ਡਿਮਾਂਡ ਕੀ ਰਹੂ ਬਾਈ?
ਇਹਦੀ ਵੀ 1,05,000 ਦੀ ਪਹੁੰਚ ਕਰਾ ਦਾਂਗੇ ਜੀ।
ਠੀਕ ਹੈ, ਤੋਰ ਦੀ ਬਾਈ।
ਹਾਂਜੀ,
1.5 ਦੀ ਇਹਦੀ ਪਹੁੰਚ।
ਦੁੱਧ ਇਹ ਵੀ 25 ਪਲੱਸ ਆਰਾਮ ਨਾਲ ਹੀ ਦੇ ਦੂਗੀ ਜੀ।
ਠੀਕ ਹੈ। ਸੋ ਇਹ ਵੀ ਬਰੀਡ ਸਾਹੀਵਾਲ ਚ ਹੀ ਪੈਂਦੀ ਹੈ। ਹਜੇ 7-8 ਦਿਨ ਲਊਗੀ। ਹਵਾਨਾ ਅੱਜ ਵੀ ਸੋਹਣਾ ਤੇ ਜਦੋਂ ਤਿਆਰ ਹੋਊਗੀ ਉਦੋਂ ਕਾਫੀ ਤਕੜਾ ਹਵਾਨਾ ਬਣਾ ਜਾਣਾ।
ਕਮਾਲਾ।
ਲਿਆ 1.5 ਦੀ ਇਹਦੀ ਪਹੁੰਚ ਦੱਸੋ। ਹਵਾਨਾ ਦੇਖੋ ਇਹਦਾ।
7-8 ਦਿਨ ਤਾਂ ਖੁੱਲ੍ਹੀ ਲੈ ਜੂਗੀ ਜੀ।
ਠੀਕ ਹੈ, 7-8 ਦਿਨ ਹਜੇ ਇਹਨੇ ਲੈ ਜਾਣੇ ਆ। ਇਹ ਤੋਂ ਅੱਗੇ ਤੁਹਾਨੂੰ ਇੱਕ ਜਰਸੀ ਕ੍ਰਾਸ ਗਾਂ ਦਿਖਾਉਣੇ ਆ। ਬਈ ਇਹਦੀ ਕੀ ਡਿਟੇਲ ਹੈ?
ਇਹ ਵੀ ਦੂਜੇ ਸੂਏ ਸੂਗੀ ਜੀ, 10 ਤੋਂ 12 ਦਿਨ ਪਏ ਇਹਦੇ ਜੀ।
ਡਿਮਾਂਡ ਬਾਈ ਇਹਦੀ?
ਡਿਮਾਂਡ ਇਹ 95,000 ਦੀ ਪਹੁੰਚ ਕਰਾ ਦਾਂਗੇ ਜੀ।
ਠੀਕ ਹੈ, ਤੋ 95 ਦੀ ਪਹੁੰਚ ਹੋ ਜੂਗੀ ਦੋਸਤੋ। 10 ਤੋਂ 12 ਦਿਨ ਹਜੇ ਲੈਂਦੀ ਹੈ। ਵੱਡੇ ਢਾਂਚੇ ਦੀ ਗਾਂ ਹੈ। ਥਣ ਬਹੁਤ ਸੋਹਣਾ ਗੁਲਾਬੀ ਰੰਗ ਦਾ, ਹਜੇ ਹਵਾਨਾ ਪੂਰਾ ਭਰ।
ਦੁੱਧ ਪਹਿਲਾਂ ਨਹੀਂ ਦਿੰਦੀ ਰਹੀ 22-23 ਕਿਲੋ, 25 ਪਲੱਸ ਦੇ ਦੂਗੀ।
ਠੀਕ ਹੈ। ਸੋ ਪਹਿਲਣ ਦਾ ਸੋਹਣਾ ਦੁੱਧ ਦਿੱਤਾ ਹੋਇਆ, ਬਾਕੀ ਕਿੰਨਾ ਦਿੰਦੀ ਹੈ ਦੁੱਧ ਉਹ ਤੁਹਾਡੀ ਸੇਵਾ ਤੇ। ਢਾਂਚਾ ਵੱਡਾ, ਸੋ ਦੁੱਧ ਸੋਹਣਾ ਹੀ ਦੇਣਾ ਇਹਨੇ। ਰੰਗ ਰੂਪ ਵੀ ਤੁਸੀਂ ਦੇਖੋਗੇ ਸੋਹਣਾ ਹੈ।
ਗਰਮੀ ਦੀ ਰੁੱਤ ਵਾਲੀਆਂ ਗਾਵਾਂ ਹੈ ਜਿਹੜੀਆਂ ਗਰਮੀ 'ਚ ਸਾਂਭ ਲਓਗੇ ਤਾਂ ਗਰਮੀ।
ਨਾ ਤਾਂ ਇਹ ਗਰਮੀ ਮਨਾਉਣ ਜੀ, ਦੁੱਧ ਵੀ 25 ਪਲੱਸ ਆਰਾਮ ਨਾਲ ਦੇਈ ਜਾਣਾ ਗਾਂ ਨੇ।
ਸੋ ਵੇਖੋ ਹਵਾਨਾ ਸੋਹਣਾ ਕੱਢੂਗੀ, ਹਜੇ ਭਰਨਾ ਇਹਨੇ ਪੂਰਾ। ਇੱਕ ਹੋਰ ਇਦੋਂ ਅੱਗੇ ਗਾਂ ਤੁਹਾਨੂੰ ਦਿਖਾਉਣੇ
ਇਹ ਤੀਜੇ ਸੂਏ ਸੂਗੀ, ਕਹਿਣ ਨੂੰ ਦੂਜੇ ਕਹਿ ਦਈਏ, ਦੂਜੇ ਵੀ ਚੱਲਦੀ ਹੈ।
ਆ। ਠੀਕ ਹੈ।
ਤੇ 23-24 ਕਿਲੋ ਦੁੱਧ ਦੇ ਦਿੰਦੀ ਹੈ।
ਕਿੰਨੇ ਦਿਨ ਲੈ ਜੂਗੀ?
ਇਹ 10-12 ਦਿਨ ਇਹ ਲੈ ਜੂਗੀ।
ਭਾ ਬਾਈ ਇਹਦਾ?
ਇਹ 85 ਦੀ ਕਰਾ ਦਾਂਗੇ ਜੀ।
ਠੀਕ ਹੈ।
ਹਾਂਜੀ।
85 ਦੀ ਘਰੇ ਪਹੁੰਚ ਜਾਣੀ ਹੈ।
ਇਹ ਸਾਲ ਸੂਲ ਬਹੁਤ ਪਏ ਆ। ਖੋਲ ਦੇ।
ਤੋਰ ਦੇ। ਸੀਲ ਸ਼ਰੀਫ ਹੈ ਦੱਸੋ। ਸੂਆ ਤੀਜਾ।
ਹੁਣ ਕਹਿਣ ਨੂੰ ਦੂਜੇ ਕਹਿ ਦਈਏ, ਦੂਜੇ ਵੀ ਚੱਲਦੀ ਹੈ, ਪਰ ਤੀਜੇ ਸੂਗੀ ਹੁਣ।
ਠੀਕ ਹੈ। ਤੀਜਾ ਸੂਆ, ਥਣ ਹੱਥੀਂ ਚੁਆਈ ਵਾਲੇ ਹੈ। ਅਜੇ ਕੱਚੀ ਹੈ ਥੋੜੀ, ਹਵਾਨਾ ਫਿਰ ਵੀ ਸੋਹਣਾ ਇੱਥੋਂ ਦਿਸਦਾ। ਕਮਾਲ ਹੈ ਇੱਥੋਂ ਹੀ ਬਾਈ।
ਮਾਲਾ।
ਸੋ ਇਹ 85,000 ਚ ਪਹੁੰਚਣੀ ਹੈ ਘਰੇ, ਜਿਹਨੂੰ ਪਸੰਦ ਆਵੇ।
ਦੁੱਧ ਇਹ ਵੀ 25 ਪਲੱਸ ਹੀ ਦੇ ਦੂਗੀ।
ਠੀਕ ਹੈ।
ਹਾਂਜੀ।
ਇੱਕ ਦੋਸਤੋ ਗਾਂ ਤੁਹਾਨੂੰ ਦਿਖਾਉਣੀ ਹੈ, 40,000 ਚ ਬਾਈ ਨੇ ਕਿਹਾ ਸੀ ਵੀ ਘਰੇ ਪਹੁੰਚ ਕਰਾਂਗੇ। ਇਹ ਬਾਈ ਸੂਈ ਸਵਾਈ ਗਾਂ?
ਸੂਈ ਸਵਾਈ ਹੈ ਜੀ। ਹੁਣ 15 ਕਿਲੋ ਦੁੱਧ ਤਿਆਰ ਹੋਣਾ ਇਹਦੇ।
ਠੀਕ ਹੈ।
ਹਾਂਜੀ, ਦੁੱਧ ਵੀ 17-18 ਕਿਲੋ ਦੇ ਦੂਗੀ।
ਬੱਚਾ?
ਆਹੀ ਬੱਚਾ ਇਹਦਾ।
ਇਹਦਾ ਰੇਟ 40,000 ਚ ਪਹੁੰਚ।
ਇਹ 40,000 ਚ ਪਹੁੰਚ ਕਰਾ ਦਾਂਗੇ ਜੀ, ਮੂਹਰਲੇ ਥਣ ਤੋਂ ਤਿਲ ਹੈ।
ਠੀਕ ਹੈ।
ਹਾਂਜੀ।
ਤੋ ਦੁੱਧ ਤਾਂ ਆਉਂਦਾ ਬਾਈ ਇਸ ਥਣ ਚ ਹਜੇ ਨਾ।
ਇਹ ਚ ਥੋੜਾ ਕੱਟ ਲੱਗ ਗਿਆ।
ਓਕੇ। ਸੋ ਦੋਸਤੋ ਤਿਲ ਕਰਕੇ ਹੀ ਦੇਣੀ ਹੈ, ਤਿੰਨ ਥਣ ਚੱਲਦੇ ਆ, ਹਵਾਨਾ ਤੁਸੀਂ ਦੇਖ ਲਓ, ਦੁੱਧ ਸੋਹਣਾ ਦੇਈ ਜਾਊਗੀ, 40,000 ਚ ਘਰੇ ਪਹੁੰਚ ਜੂਗੀ।
ਹਾਂਜੀ, ਪਰ ਆਪਾਂ ਤਿਲ ਕਰਕੇ ਦੇਣੀ ਹੈ।
ਥਣ ਉਹ ਚੱਲਦਾ ਹੈ, ਪਰ ਉਹਦੇ ਕੱਟ ਲੱਗਣ ਕਰਕੇ ਹੁਣ ਚਵਾਈ ਵਾਸਤੇ ਨਹੀਂ ਉਹ ਥਣ ਠੀਕ ਰਹਿਣਾ।
ਹਾਂਜੀ, ਉਹਦਾ ਨਾ ਲੋਕ ਖਰਾਬ ਹੋ ਗਿਆ, ਦੁੱਧ ਆਉਂਦਾ ਹੀ ਹੈ।
ਅੱਛਾ, ਦੁੱਧ ਰੁਕਦਾ ਨਹੀਂ ਗਾ ਇਹਦੇ ਕਰਕੇ, ਦੁੱਧ ਹੈ ਨਹੀਂ ਗਾ।
ਹਾਂਜੀ, ਦੁੱਧ ਤਾਂ ਉਹ ਚ 1.5 ਕਿਲੋ ਹੀ ਆਉਂਦਾ, ਤੇ ਪਰ ਆਪਾਂ ਤਿਲ ਕਰਕੇ ਦੇਣੀ ਹੈ।
ਠੀਕ ਹੈ, ਸਹੀ ਹੈ।
ਹਾਂਜੀ।
ਸੋ ਇਹ 40,000 ਚ ਘਰੇ ਪਹੁੰਚੂਗੀ, ਜਿਹਨੂੰ ਪਸੰਦ ਆਵੇ ਕੋਲੋਂ ਆ ਕੇ ਦੇਖ ਲਿਓ। 40,000 ਰੁਪਇਆ ਤੁਸੀਂ ਇਨਵੈਸਟ ਕਰਨਾ, ਤੁਹਾਡਾ 1000 1500 ਕਿਰਾਇਆ ਜਿਹੜਾ ਜੇ ਆਪਦੇ ਸਾਧਨ ਤੇ ਆਉਣੇ ਆ ਤਾਂ ਲੱਗਣਾ, ਤਾਂ ਤੁਸੀਂ ਕੋਲੋਂ ਆ ਕੇ ਦੇਖ ਕੇ ਲੈ ਲਿਓ ਜੀ। ਸੋ ਇਹ ਵਹਿੜਾਂ ਗਾਵਾਂ ਅੱਜ ਦੀ ਵੀਡੀਓ 'ਚ ਵਿਕਰੀ ਵਾਲੀਆਂ ਸੀ, ਬਾਈ ਮਨਜੀਤ ਕੋਲ ਵੀਡੀਓ ਬਣਾਈ ਹੈ। 2 ਨੰਬਰ ਆ ਜਿਹੜੇ ਸਕਰੀਨ ਤੇ ਚੱਲਦੇ ਆ, ਕਾਲ ਜਿਹੜੇ ਤੇ ਮਰਜ਼ੀ ਕਰ ਲਿਓ, ਤਸੱਲੀ ਕਰਨ ਲਈ ਇੱਥੇ ਜ਼ਰੂਰ ਪਹੁੰਚੋ ਜੀ। ਮਿਹਰਬਾਨੀ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।